ਪਤਾ ਲੱਗਿਆ ਸੀਗਾ ਕਿ ਗੜਸ਼ੰਕਰ ਤੋਂ ਚੰਡੀਗੜ੍ਹ ਰੋਡ ਤੇ ਬਗਵਾਈ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ, ਜਿਹੜੀ ਕਿ ਬੱਸ 'ਚ ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ। ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਰੀ। ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜੀ ਟਰੱਕ ਓਵਰਲੋਡ ਸੀਗਾ ਇਹਦੇ ਨਾਲ, ਲੱਕੜ ਦੇ ਨਾਲ, ਉਹ ਜਿਹੜਾ ਹੈਗਾ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਗੁਰਸੇਵਾ ਕਾਲਜ ਦੀ ਬੱਸ ਦੇ ਨਾਲ ਟਕਰਾਇਆ। ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹਗੀਰ ਸੀਗਾ ਮੋਟਰਸਾਈਕਲ ਸਵਾਰ, ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬੋਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ ਭੇਜੀ ਗਈ ਹੈ ਤੇ ਜਿਹੜੇ ਬੱਚੇ ਸੀਗੇ ਬੱਸ ਦੇ ਵਿੱਚ ਇੰਜਰਡ ਸੀਗੇ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਭਜਾਇਆ ਗਿਆ। ਇਹਦਾ ਟਰੱਕ ਦਾ ਡਰਾਈਵਰ ਤੇ ਬੱਸ ਦਾ ਡਰਾਈਵਰ ਵੀ ਜਿਹੜਾ ਹੈਗਾ ਹਸਪੀਟਲ ਅੱਗੇ ਭੇਜੇ ਗਏ ਆ। ਬਾਕੀ ਅੱਗੇ ਉਹਨਾਂ ਦਾ ਜਿਹੜਾ ਇਲਾਜ ਜਾਰੀ।
ਕਿੰਨੇ ਵਿਅਕਤੀਆਂ ਦੀ ਟੋਟਲ ਡੈਥ ਹੋਈ ਹੈ?
ਇਹਦੇ ਵਿੱਚ ਫਿਲਹਾਲ ਤਾਂ ਮੌਕੇ ਤੋਂ ਇੱਕੋ ਡੈੱਡ ਬੋਡੀ ਅਸੀਂ ਚੁੱਕੀ ਹੈ ਜੀ। ਤੇ ਬਾਕੀ ਤਾਂ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ ਜਿਹੜੇ ਇੰਜਰਡ ਹੈਗੇ ਉਹਨਾਂ ਦਾ ਕੀ ਹਾਲ।
ਇਹ ਮੋਟਰਸਾਈਕਲ ਸਵਾਰ ਜਿਹੜਾ
ਇਹ ਮੋਟਰਸਾਈਕਲ ਸਵਾਰ ਸੀਗਾ ਜਿਹੜਾ ਕਿ ਇਹਨਾਂ ਦੋਨਾਂ ਦੀ ਟੱਕਰ ਦੇ ਵਿੱਚ ਆ ਗਿਆ।
ਐਕਸੀਡੈਂਟ ਦਾ ਕਾਰਨ ਕੀ ਪਤਾ ਲੱਗਾ ਜੀ?
ਐਕਸੀਡੈਂਟ ਦਾ ਕਾਰਨ ਇਹੀ ਹੈ ਕਿ ਇਹ ਟਰੱਕ ਜਿਹੜਾ ਹੈਗਾ ਇਹ ਓਵਰਲੋਡ ਸੀਗਾ, ਇਹ ਹੁਸ਼ਿਆਰਪੁਰ ਸਾਈਡ ਤੋਂ ਆਇਆ। ਬਾਕੀ ਇਹਦੇ ਬਾਰੇ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ ਹੈ।
ਇੱਕ ਮਿੰਟ। ਇਹ ਭਾਜੀ, ਇਹ ਜਿਹੜਾ ਟਰੱਕ ਦਾ ਐਕਸੀਡੈਂਟ ਹੋਇਆ ਬੱਸ ਨਾਲ, ਕੀ ਹੋਇਆ ਸੀਗਾ?
ਇਹ ਵੀਰੇ ਟਰੱਕ ਗੜਸ਼ੰਕਰ ਆਉਂਦਾ ਸੀ ਸਾਨੂੰ, ਅਸੀਂ ਇੱਥੇ ਕੋਲ ਸਰਪੰਚ ਹਵੇਲੀ ਆ, ਮੈਂ ਇੱਥੇ ਕੰਮ ਕਰਦਾ ਤੇ ਟਰੱਕ ਦੇ ਟਾਇਰ ਫਟਣ ਦੀ ਆਵਾਜ਼ ਆਈ, ਗੱਡੀ ਕੰਟਰੋਲ ਦੇ ਬਾਹਰ ਹੋਈ। ਬੱਸ ਦੇ ਮੂਹਰੇ ਇੱਕ ਮੋਟਰਸਾਈਕਲ ਜਾਂਦਾ ਸੀ, ਕਾਲਜ ਦਾ ਮੁੰਡਾ ਹੀ ਸੀ ਉਹ ਵੀ, ਇਸੇ ਕਾਲਜ ਦਾ, ਗੁਰਸੇਵਾ ਕਾਲਜ ਦਾ। ਪਹਿਲਾਂ ਉਹ ਟਰੱਕ ਮੁੰਡੇ ਨੂੰ ਲੈ ਕੇ ਆਇਆ ਬੱਸ ਵਾਲੇ ਨੂੰ ਘੜੀਸ ਕੇ, ਤੇ ਮੁੜ ਕੇ ਫੇਰ ਗੱਡੀ ਆ ਕੇ ਬੱਸ 'ਚ ਵੱਜੀ ਹੈ।
ਤੇ ਬੱਸ 'ਚ ਸਕੂਲ ਦੇ ਬੱਚੇ ਸੀਗੇ?
ਹਾਂਜੀ, ਬੱਸ ਦੇ ਵਿੱਚ ਕੁੜੀਆਂ ਸੀਗੀਆਂ, ਗਰਲਸ ਕੁੜੀਆਂ ਕਾਲਜ ਦੀਆਂ, 15-16 ਕੁ ਦੀ ਗਿਣਤੀ ਹੋਣੀ ਜਿਹੜੀ ਅਸੀਂ ਹੱਥੀਂ, ਮੈਂ ਮੁੰਡਾ ਇੱਥੇ ਬੇਲਣੇ ਦਾ ਕੰਮ ਕਰਦਾ ਉਹ ਤੇ ਦੋਨੇ ਮੁੰਡੇ ਮੌਕੇ ਤੇ ਸੀ। ਅਸੀਂ ਪਹਿਲਾਂ ਅਸੀਂ ਬੱਸ 'ਚ ਸਟੂਡੈਂਟ ਕੱਢੇ, ਡਰਾਈਵਰ ਕੱਢੇ ਤੇ ਬਾਅਦ 'ਚ ਟਰੱਕ ਦੇ
ਕਿੰਨੀ ਕੁ ਹਾਲਤ ਮਾੜੀ ਸੀ ਜਿਹੜੇ ਬੱਚੇ ਕੱਢੇ, ਕਿੰਨੇ ਕੁ ਸੀਰੀਅਸ ਸੀਗੇ?
ਉਹਦੇ ਵਿੱਚ ਡਰਾਈਵਰ ਦੀ ਸੀਰੀਅਸ ਹਾਲਤ ਸੀ ਬੱਸ ਵਾਲੇ ਦੀ, ਤੇ ਜਿਹੜਾ ਬੰਦਾ ਸੀਗਾ ਆਪਣੇ ਬੱਸ ਟਰੱਕ ਦਾ ਡਰਾਈਵਰ, ਇੱਕ ਡਰਾਈਵਰ ਪਤਾ ਨਹੀਂ ਕੰਡਕਟਰ ਸੀਗਾ, ਉਹਦੇ ਵਿੱਚ ਇੱਕ ਉਹ ਸੀਰੀਅਸ ਸੀਗਾ, ਤੇ ਬੱਸ ਦੇ ਵਿੱਚ ਡਰਾਈਵਰ ਦੇ ਬੈਕ ਸਾਈਡ ਤੇ ਜਿਹੜੀ ਕੁੜੀ ਬੈਠੀ ਸੀ ਜ਼ਿਆਦਾ ਸੀਰੀਅਸ ਉਹ ਸੀਗੀ।
ਜੀ।
ਬਾਕੀਆਂ ਦੇ ਚੋਟ ਕਿਸੇ ਸਿਰ ਤੇ, ਕਿਸੇ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ।
ਤੇ ਡੈਥ ਵੀ ਹੋਈ ਹੈ? ਕਿੰਨੀ ਡੈਥ ਦੱਸੀ?
ਹੋਈ ਹੈ, ਉਹ ਇੱਕ ਦੀ ਲਗਭਗ ਗਿਣਤੀ ਹੋਈ ਹੈ ਜਿਹੜੇ ਟਰੱਕ ਦੇ ਮੋਹਰੇ ਸਾਨੂੰ ਤੇ ਮੈਂ ਬੱਸ ਦੇ ਗੱਭੇ ਮੋਟਰਸਾਈਕਲ।
ਹਾਲੇ ਬਾਕੀ ਅਧਿਕਾਰਿਕ ਤੌਰ ਤੇ ਪੁਸ਼ਟੀ ਹੋਈ ਕੋਈ, ਦੱਸਿਆ ਕਿਸੇ ਨੇ?
ਹਲੇ ਤੱਕ ਕੋਈ ਸੰਤੁਸ਼ਟੀ ਨਹੀਂ, ਬਾਕੀ ਜਦ ਮੌਕੇ ਤੇ ਇੱਥੇ ਹੀ ਆ ਹੁਣ, ਬਾਕੀ ਹਸਪਤਾਲ ਤੋਂ ਜੋ ਰਿਪੋਰਟ ਆਊਗੀ ਉਹ ਪਤਾ ਲੱਗੂਗਾ।
ਸੋਹਣ ਲਾਲ।
ਇਹ ਕਿੱਦਾਂ ਹੋਈ?
ਮੈਂ ਇਸ ਤੋਂ ਥੋੜਾ ਪਿੱਛੇ ਸਾਈਕਲ ਤੇ ਆ ਰਿਹਾ ਸੀ ਤੇ ਟਰੱਕ ਦਾ ਟਾਇਰ ਫਟਿਆ ਇੱਕਦਮ। ਜਿਸ ਵੇਲੇ ਫਟਿਆ, ਬੱਸ ਉਧਰੋਂ ਸਕੂਲ ਤੋਂ ਆਉਂਦੀ ਸੀ ਤੇ ਇੱਕਦਮ ਟਰੱਕ ਦੇ ਵਿੱਚ ਆਊਟ ਆਫ ਕੰਟਰੋਲ ਦੋਏ ਹੋ ਗਏ, ਉਹ ਸੰਭਾਲ ਨਹੀਂ ਸਕਿਆ। ਇੱਕ ਮੋਟਰਸਾਈਕਲ ਥੱਲੇ ਆਇਆ, ਉਹਦੀ ਮੌਤ ਹੋ ਗਈ, ਚਾਲਕ ਦੀ ਮੌਤ ਹੋਈ ਹੈ, ਇੱਕ ਬੱਚਾ ਸੀ, ਉਹਦੀ ਮੌਤ ਹੋਈ ਹੈ।
ਮੋਟਰਸਾਈਕਲ ਸਵਾਰ ਦੀ?
ਹਾਂਜੀ, ਮੋਟਰ।
ਪੰਜ ਛੇ ਪੇਸ਼ੈਂਟ ਜਿਹੜੇ ਸੀਗੇ, ਇਹ ਲੋਕ ਲੈ ਕੇ ਆਏ, ਕਾਫੀ ਸੀਰੀਅਸ ਕੰਡੀਸ਼ਨ 'ਚ ਸੀਗੇ, ਜਿਨ੍ਹਾਂ ਚੋਂ ਇੱਕ ਬੇਟੀ ਤਾਂ ਬਹੁਤ ਜ਼ਿਆਦਾ ਹੈਡ ਇੰਜਰੀ ਹੋਈ ਸੀਗੀ, ਅਨਕੌਂਸ਼ੀਅਸ ਸੀ। ਸਾਰਿਆਂ ਨੂੰ ਆਪਾਂ ਪੇਸ਼ੈਂਟਸ ਜਿੰਨੇ ਹੈਗੇ ਆ ਉਹਨਾਂ ਦਾ ਮੁਆਇਨਾ ਕਰਕੇ ਉਹਨਾਂ ਦਾ ਇਲਾਜ ਤੁਰੰਤ ਸ਼ੁਰੂ ਕਰ ਦਿੱਤਾ। ਸੀਰੀਅਸ ਪੇਸ਼ੈਂਟ ਜਿਹੜੇ ਸੀਗੇ, ਫਿਰ ਉਹਨਾਂ ਨੂੰ ਆਪਾਂ ਨਿਊਰੋ ਸਰਜਨ ਕੋਲ ਭੇਜ ਦਿੱਤਾ। ਇੱਕ ਪੇਸ਼ੈਂਟ ਬ੍ਰੌਟ ਡੈਡ ਆਇਆ, ਗਗਨਦੀਪ ਸਿੰਘ, ਪਿੰਡ ਭਰਵਾਲ ਤੋਂ, ਡਰਾਈਵਰ ਦੱਸਦੇ ਆ। ਬਾਕੀ ਪੇਸ਼ੈਂਟ ਕਾਜਲ ਹੈ, ਜੈਸਮੀਨ ਹੈ, ਇਹਨਾਂ ਦੇ ਫ੍ਰੈਕਚਰ ਸੀਗੇ।
ਸਟੇਬਲ ਹੈਗੇ ਆ, ਉਹਨਾਂ ਦਾ ਇਲਾਜ ਸਰ ਚੱਲ ਰਿਹਾ। ਟੋਟਲ ਸਾਡੇ ਕੋਲ ਪੰਜ ਪੇਸ਼ੈਂਟ ਆਏ ਸੀ, ਜਿਨ੍ਹਾਂ ਚੋਂ ਕੁਝ ਤਾਂ ਜਿਹੜੇ ਹੈਗੇ ਇੱਕ ਰੈਫਰ ਕਰ ਦਿੱਤਾ, ਦੋ ਸਾਡੇ ਕੋਲ ਹੁਣ ਆਲਰੇਡੀ ਪਏ ਆ, ਇੱਕ ਬ੍ਰੌਟ ਡੈਡ ਹੈ ਤੇ ਦੋ ਦੇ ਪੇਰੈਂਟਸ ਲੈ ਗਏ ਸੀ ਕਿਉਂਕਿ ਉਹਨਾਂ ਦੇ ਮਾਈਨਰ ਇੰਜਰੀ ਸੀਗੀਆਂ। ਹਾਂਜੀ, thank you.
ਠੀਕ ਹੈ।